60 EPI model ਦੇ ਕਿਸੇ ਨੇ ਇੰਜਨ ਤੇ ਪਿਛਲਾ ਹਿੱਸਾ ਲੈਣਾ, ਉਹਦੇ ਬਾਰੇ ਜਾਣਕਾਰੀ ਦੇ ਰਹੇ ਹਾਂ। ਤੇ ਬਾਈ ਜੀ, ਪੇਜ ਨੂੰ ਫੋਲੋ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਪਾਤੜਾਂ ਤੋਂ ਮਿਸਤਰੀ ਆਇਆ ਹੋਇਆ ਦੀਪ, ਤੇ ਇਹ ਪਾਤੜਾਂ ਦਾ ਮੰਨਿਆ ਪਰਮੰਨਿਆ ਫੋਰਮੈਨ ਹੈ। ਇਹ ਵੀ ਫਾਰਮ 60 ਦਾ ਹਿੱਸਾ ਲੈਣ ਆਏ ਸੀਗੇ। ਆਹ ਫੋਰਡ ਦਾ ਹਿੱਸਾ ਕਟਾਇਆ ਇਹਨਾਂ ਨੇ, ਇਹਨਾਂ ਨੇ ਮੈਨੂਅਲ ਹਿੱਸਾ ਲਿਆ 60 ਦਾ। ਜਿਵੇਂ ਜਿਵੇਂ ਕਿਸੇ ਦੀ ਤੁਹਾਨੂੰ ਪਤਾ ਅੱਜ ਕੱਲ੍ਹ ਬਜਟ ਹੁੰਦਾ ਉਵੇਂ। ਇਹ ਆਪਣੇ ਸ਼ਾਪ ਦਾ ਐਡਰੈਸ ਆ। ਉਹ ਟਰੈਕਟਰ ਤੁਹਾਨੂੰ ਅੱਜ ਸਾਰੀ ਜਾਣਕਾਰੀ ਟਰੈਕਟਰ ਦੀ ਦਿੱਤੀ, ਪੂਰੀ ਵੀਡੀਓ ਚੈੱਕ ਕਰ ਲਿਓ ਦੋਸਤੋ। ਫਾਰਮਟਰੈਕ 60 ਆਇਆ ਦੋਸਤੋ, ਜਿਨ੍ਹਾਂ ਨੇ ਫੋਰਡ ਤਿਆਰ ਕਰਨੇ ਉਹਨਾਂ ਵਾਸਤੇ ਵੀਡੀਓ। ਪਹਿਲਾਂ ਹੀ ਦੱਸ ਦਈਏ ਵੀ ਉਹ ਭਰਾ ਵੀਡੀਓ ਦੇਖਿਓ ਜਿਨ੍ਹਾਂ ਕੋਲ ਫੋਰਡ ਜਾਂ ਫਾਰਮਟਰੈਕ ਆ, ਜਿਨ੍ਹਾਂ ਨੇ ਟਰੈਕਟਰ ਮੋਡੀਫਿਕੇਸ਼ਨ ਵਗੈਰਾ ਕਰਨੀ ਆ। ਪਿਛਲਾ ਹਿੱਸਾ EPI model ਵਾਲਾ, ਸੈਂਟਰ ਗੇਅਰ ਆ, ਪਿਛਲੇ ਹਿੱਸੇ ਨੂੰ ਚਾਬੀ ਨਹੀਂ ਲੱਗੀ। ਜਿਹੜੇ ਭਰਾ ਜਿਵੇਂ ਅੱਜ ਕੱਲ੍ਹ ਤੁਹਾਨੂੰ ਪਤਾ ਫੋਰਡ ਬਹੁਤ ਜ਼ਿਆਦਾ ਤਿਆਰ ਹੋਣ ਡਿਆ, ਤਕਰੀਬਨ ਜ਼ਿਆਦਾ ਸਭ ਤੋਂ ਜ਼ਿਆਦਾ ਜੇ ਟਰੈਕਟਰ ਤਿਆਰ ਹੁੰਦਾ ਤਾਂ ਫੋਰਡ ਇੱਕ ਟਰੈਕਟਰ ਆ ਜਿਹੜਾ ਤਿਆਰ ਹੁੰਦਾ। ਇਹ ਟਰੈਕਟਰ ਆਇਆ ਸੀ, ਮੈਂ ਕਿਹਾ ਇੰਜਣ ਤੇ ਪਿਛਲੇ ਹਿੱਸੇ ਦੀ ਵੀਡੀਓ ਸਾਂਝੀ ਕਰੀਏ। ਇੱਕ ਤਾਂ ਲਿਫਟ ਹੈਵੀ ਹੈ ਇਹਦੇ, ਠੀਕ ਆ, ਵੱਡੀ ਚੱਪਣੀ ਵਾਲੇ ਐਕਸਲ ਆ ਜਾਂਦੇ ਇਹਨਾਂ 'ਚ। ਤੇ ਕਈ ਭਰਾ ਪੁੱਛਦੇ ਹੁੰਦੇ ਆ, ਵੀਰ ਵੀ ਕਿੰਨੇ ਕੁ ਰੇਟ ਦੇ ਵਿੱਚ ਪਿਛਲਾ ਹਿੱਸਾ ਮਿਲ ਜਾਂਦਾ? ਜਿਵੇਂ ਸੈਂਟਰ ਗੇਅਰ ਆ ਵੀਰੋ, ਜਿਵੇਂ ਇਹ ਜਿਹੜੀਆਂ ਟਿਊਬਾਂ ਵਾ ਨਾ EPI model ਦੀਆਂ ਮੋਟੀਆਂ ਟਿਊਬਾਂ, ਇਹਨਾਂ ਦੇ ਗੇਅਰ 'ਚ ਫਰਕ ਹੁੰਦਾ। ਇਹਦੇ ਨਾਲ ਗੇਅਰ ਚੇਂਜ ਹੀ ਕਰਨ ਦਾ ਫਾਇਦਾ, ਕੋਈ ਤੋਰਾ ਨਹੀਂ ਰਲਦਾ ਫੋਰਡ ਦੇ ਤੋਰੇ ਦੇ ਨਾਲ। ਇਹਨਾਂ ਦੇ ਨਾਲ ਗੇਅਰ ਆਪਾਂ ਨੂੰ ਚੇਂਜ ਕਰਨਾ ਹੀ ਪੈਂਦਾ। ਲੱਖ ਤੋਂ ਲੈ ਕੇ ਸਵਾ ਡੇਢ, ਜਿਵੇਂ ਦੀ ਇਹਦੀ ਬੈਕ ਹਿੱਸੇ ਦੀ ਕੰਡੀਸ਼ਨ ਆ, ਉਵੇਂ ਇਹ ਰੇਟ ਲੱਗਦਾ ਨਾਲ ਕੱਟ ਕੇ ਪੁਰਾਣਾ। ਮਰਗਾੜ ਕਈ ਵੀਰ ਪੁੱਛਦੇ ਹੁੰਦੇ ਪੁਰਾਣੇ ਮਰਗਾੜ, ਮਰਗਾੜ ਤਾਂ ਨਹੀਂ ਵੀਰੋ ਮਿਲਦੇ ਪੁਰਾਣੇ। ਮਰਗਾੜ ਜਿਹੜਾ ਵੀਰ ਲੈ ਕੇ ਜਾਂਦਾ ਮਗਰਲਾ ਹਿੱਸਾ, ਮਰਗਾੜ ਪੁਰਾਣੇ ਨਾਲ ਹੀ ਲੈ ਜਾਂਦਾ। 14,000, 15,000 ਦੇ ਇੱਥੋਂ ਪੇਟੀ ਬੰਦ ਮਰਗਾੜ ਇਹਦੇ ਨਾਲ ਦੇ ਕਲਾਸਿਕ ਵਾਲੇ ਨਵੇਂ ਵੀ ਮਿਲ ਜਾਂਦੇ ਆ। ਜੇ ਪੁਰਾਣੇ ਵੀ ਤੁਸੀਂ ਕਹੋਗੇ, 8-10 ਹਜ਼ਾਰ ਤੋਂ ਘੱਟ ਪੁਰਾਣੇ ਵੀ ਨਹੀਂ ਮਿਲਦੇ। 8 ਵੀ ਮੈਂ ਤੁਹਾਨੂੰ ਘੱਟ ਕਹਿ ਰਿਹਾ, 10,000 ਪਲੱਸ ਹੀ ਮਿਲਦੇ, ਤਾਂ ਫਰਕ ਰਹਿ ਹੀ ਨਹੀਂ ਜਾਂਦਾ। ਇਸ ਕਰਕੇ ਅਸੀਂ ਫਿਰ ਨਵੇਂ ਹੀ ਸੁਜੈਸਟ ਕਰ ਦਿੰਦੇ ਹਾਂ ਦੋਸਤੋ ਵੀ ਨਵੇਂ ਲੈ ਲਓ। ਪੁਰਾਣੇ ਲੈ ਕੇ ਫਿਰ ਪੇਂਟ ਵਗੈਰਾ ਕਰਾਉਣਾ ਪੈਂਦਾ, ਜਿਵੇਂ ਦੇ ਪੇਂਟ ਘੱਟ ਆ, ਤੇ ਨਵਿਆਂ ਤੇ ਪੇਟੀ ਬੰਦ ਤੇ ਕੰਪਨੀ ਦਾ ਪੇਂਟ ਵੀ ਆਉਂਦਾ, ਤੇ ਅੱਜ ਕੱਲ੍ਹ 3-4 ਹਜ਼ਾਰ 'ਚ ਤੁਹਾਨੂੰ ਪਤਾ ਪੇਂਟ ਵੀ ਨਹੀਂ ਹੁੰਦੇ। ਤੇ ਬਾਈ ਜੀ, ਚੱਲਦੀ ਚੱਲਦੀ ਵੀਡੀਓ ਲਾਈਕ ਔਰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਹ ਲਿੰਕਾਂ ਜੈਕ ਵਗੈਰਾ ਜਿਹੜੇ ਵੀ ਵੀਰ ਪਿਛਲਾ ਹਿੱਸਾ ਲੈ ਕੇ ਜਾਂਦੇ, ਉਹ ਨਾਲ ਹੀ ਲੈ ਕੇ ਜਾਂਦੇ ਆ। ਤੋਂ ਲਿੰਕਾਂ ਇਹਦੀਆਂ ਲੰਮੀਆਂ ਹੁੰਦੀਆਂ 60 ਨਾਲੋਂ, ਫਾਰਮ 60 ਨਾਲੋਂ ਇਹਦੀਆਂ ਲਿੰਕਾਂ ਲੰਮੀਆਂ ਹੁੰਦੀਆਂ। ਤੇ ਆ ਜਾਓ ਬਾਕੀ ਹੋਰ ਇੰਜਣ, ਇੰਜਣ ਭਰਾ ਜਿਹੜੇ ਵੀ ਵੀਰ ਪੁੱਛਦੇ ਹੁੰਦੇ ਆ ਇੰਜਣ ਉੱਚੇ ਮਾਡਲ ਦਾ, ਆ ਜਾਓ ਇੰਜਣ ਦੀ ਵੀ ਤੁਹਾਨੂੰ ਵੀਡੀਓ ਦਿਖਾ ਦਈਏ। ਪਾਵਰ ਕਿੱਟ ਜਿਵੇਂ ਇਹਦੀ ਫੋਰਡ ਨੂੰ ਲੱਗ ਜਾਂਦੀ ਹੈ ਸੇਮ, ਪਰ ਇਹਦੇ 'ਚ ਡਬਲ ਪੰਪ ਆ। ਡਬਲ ਪੰਪ ਦਾ ਐ ਹੁੰਦਾ ਵੀ ਕਈ ਵਾਰ ਫਿਲਟਰ ਫੁਲਟਰ ਦਾ ਚੱਕਰ ਪੈ ਜਾਂਦਾ। ਫੋਰਡ ਦੇ ਵਿੱਚ 60 ਦੇ ਵਿੱਚ ਸੇਮ ਫਿਟਿੰਗ ਆ ਜਾਂਦੀ, T20 ਵਾਲਾ ਹਿੱਸਾ। ਤੇ ਆਜੋ ਤੁਹਾਨੂੰ ਇੱਧਰੋਂ ਵੀ ਦਿਖਾਵਾਂ ਇੰਜਣ। ਜਿਹੜੇ ਵੀਰ ਨੇ ਲੋੜ ਹੋਵੇ ਤੇ ਇੰਜਣ ਕੰਟੈਕਟ ਕਰ ਸਕਦੇ ਹੋ। ਇੰਜਣ ਪੂਰਾ ਸੀਲਡ ਆ ਟਰੈਕਟਰ ਦਾ ਇਸ ਟਾਈਮ, ਹਾਲੇ ਸਰਵਿਸ ਵੀ ਨਹੀਂ ਹੋਇਆ ਟਰੈਕਟਰ। ਤੇ ਮੈਂ ਤੁਹਾਨੂੰ ਵੀਡੀਓ ਦਿਖਾਉਣਾ, ਆ ਦੇਖੋ, ਤੇ ਮਾਰ ਕੇ 17 ਦੇ 18 ਮਾਡਲ ਟਰੈਕਟਰ ਆ। ਪਾਵਰ ਸਟੀਅਰਿੰਗ ਦੀ ਫਿਟਿੰਗ ਦੀ ਚੈੱਕ ਕਰ ਲਓ, ਜਿਹੜੀ ਕੰਪਨੀ ਦੀ ਆਉਂਦੀ ਹੈ ਓਰੀਜਨਲ ਆ। ਲੋਹੇ ਦੀ ਟੈਂਕੀ ਸੇਮ ਸੋਨਾਲੀਕਾ ਟਾਈਪ ਜਿਹੜੀ ਟੈਂਕੀ ਆ, ਸੇਮ ਫਿਟਿੰਗ ਆ, ਤੁਸੀਂ ਚੈੱਕ ਕਰ ਲਓ। ਓਰੀਜਨਲ ਦੇ ਵਿੱਚ ਐ ਹੋ ਜਾਂਦਾ ਵੀ ਪਾਈਪਾਂ ਪੂਪਾਂ ਤੋਂ ਕਈ ਮਿਸਤਰੀ ਭਰਾ ਐ ਹੁੰਦਾ ਵੀ ਅਗਲਾ ਕਹਿੰਦਾ ਯਾਰ ਕਿੱਥੇ ਪਾਈਪਾਂ ਦੀ ਫਿਟਿੰਗ ਕਰਾਂਗੇ। ਨਵੇਂ ਜਿਹੜੇ ਹਿੱਸੇ ਮਿਲਦੇ ਉਹਨਾਂ ਦੇ ਵਿੱਚ ਵੀ ਪੂਰੀ ਪਾਈਪਾਂ ਦੀ ਕਿੱਟ ਤਕਰੀਬਨ ਸਹੀ ਮਿਲ ਜਾਂਦੀ ਹੈ। ਆਹ ਲਓ, ਸ਼ੋਅ ਵੀ ਇਹਦੀ ਬੋਡੀ ਸਾਫ਼ ਆ, ਪਰ ਸ਼ੋਅ ਪਹਿਲਾਂ ਇਹਦੇ ਮੇਨ ਜਿਹੜੇ ਹੁੰਦੇ ਆ ਬੋਡੀ ਪਾਰਟ ਵਿਕਦੇ ਆ, ਸ਼ੋਅ ਮਰਗਾੜ ਬਹੁਤ ਬਾਅਦ ਚੋਂ ਲਾਸਟ ਦੁਕਾਨਦਾਰ ਸੇਲ ਕਰਦਾ। ਇੰਜਣ ਪੂਰਾ ਬੰਬ ਆ ਟਰੈਕਟਰ ਦਾ। ਆ ਤੁਸੀਂ ਚੈੱਕ ਕਰ ਲਓ, ਹਾਲੇ ਤੱਕ ਨੋਜ਼ਲ ਪਾਈਪਾਂ ਨੂੰ ਵੀ ਚਾਬੀ ਆ ਜਿਹੜੀ ਨਹੀਂ ਲੱਗੀ। ਇੰਜਣ ਲਾ ਲਓ ਤੁਸੀਂ 85 ਤੋਂ 90 ਹਜ਼ਾਰ ਦੇ ਵਿੱਚ ਜਿਹੜਾ ਇੰਜਣ ਇਸ ਮਾਡਲ ਦਾ, ਉੱਚੇ ਮਾਡਲ ਦਾ ਮਿਲਦਾ ਫਾਰਮਟਰੈਕ ਦਾ ਪਟਿਆਲਾ ਟਰੈਕਟਰ ਮਾਰਕੀਟ ਦੇ ਵਿੱਚ। 8 ਤੋਂ 10 ਹਜ਼ਾਰ ਦੇ ਵਿੱਚ ਹੁੰਦੀ ਜਿਹੜੀ ਪੈਡਲ ਦੀ ਪੈਰਦਾਨਾਂ ਦੀ ਕਿੱਟ ਆ ਜਿਹੜੀ। ਦੋਸਤੋ, ਆਪਣਾ ਪੇਜ ਆ ਸੰਦੀਪ ਸਿੰਘ ਦੇ ਨਾਮ ਤੋਂ ਵੀ ਆ ਤੇ ਭਲਵਾਨ ਟਰੈਕਟਰ ਪਟਿਆਲਾ ਇੰਸਟਾਗ੍ਰਾਮ ਪੇਜ ਆ ਤੇ YouTube channel ਤੇ ਵੀ ਭਲਵਾਨ ਟਰੈਕਟਰ ਪਟਿਆਲਾ। ਸ਼ੋਅ ਮਰਗਾੜਾਂ ਦੀ ਵੀ ਤੁਹਾਨੂੰ ਸਾਰੀ ਜਾਣਕਾਰੀ ਦੇ ਦਿੱਤੀ। ਪਾਵਰ ਸਟੀਅਰਿੰਗ ਦੀ ਫਿਟਿੰਗ ਚੈੱਕ ਕਰ ਲਓ। ਆਹ ਦੇਖੋ, T20 ਦੇ ਵਿੱਚ ਜਿਹੜੇ ਆ, ਆਹ ਡਬਲ ਜੈਕ ਵਾਲਾ ਹਿੱਸਾ ਜਿਹੜਾ ਇਹਨੂੰ ਕੰਪਨੀ ਵੱਲੋਂ ਓਰੀਜਨਲ ਆਇਆ। ਤੇ ਇੰਜਣ ਜੇ ਕਿਸੇ ਭਰਾ ਨੇ ਲੋੜ ਹੋਵੇ, ਇੰਜਣ ਵੀ ਸੰਪਰਕ ਕਰ ਸਕਦੇ ਹੋ। ਜੇ ਕਿਸੇ ਭਰਾ ਨੇ ਪਿਛਲਾ ਹਿੱਸਾ ਲੈਣਾ ਤੇ ਉਹ ਵੀ ਵੀਰ ਮੇਰਾ ਕੰਟੈਕਟ ਕਰ ਸਕਦਾ। ਕਲਸਟਰ ਮੀਟਰ ਵਗੈਰਾ ਬਹੁਤ ਵਧੀਆ ਟਰੈਕਟਰ ਦਾ। ਟਰੈਕਟਰ ਚੱਲਿਆ ਬਹੁਤ ਘੱਟ ਹੈ, ਬਹੁਤ ਸਫਾਈ ਦਾ ਟਰੈਕਟਰ ਚੱਲਿਆ ਹੋਇਆ। ਸਾਈਡ ਡਿਸਟ੍ਰੀਬਿਊਟਰ ਕਿੱਟ ਨਾਲ ਲੱਗੀ ਆ ਓਰੀਜਨਲ, ਸਾਰਾ ਕੁਝ ਨਾਲ ਦਾ, ਕੰਪਨੀ ਫਿਟਿੰਗ ਹੀ ਆ। ਤੇ ਦੋਸਤੋ, ਆਪਣਾ ਫੋਨ ਨੰਬਰ ਆ 9814504323, 9316200582। ਕਿਸੇ ਵੀ ਟਾਈਮ WhatsApp ਤੇ ਹੀ ਤੁਹਾਡਾ ਜਵਾਬ ਦਿੱਤਾ ਜਾਊਗਾ। ਕਾਲ ਅਟੈਂਡ ਨਹੀਂ ਹੁੰਦੀ ਤਾਂ ਨਾ ਉਲਾਂਭਾ ਦਿਓ ਭਰਾ, ਸਿਰਫ ਤੁਹਾਨੂੰ WhatsApp ਤੇ ਹੀ ਜ਼ਿਆਦਾਤਰ ਜਿਹੜੇ ਆ ਮੈਸੇਜ ਕਰਿਓ ਜਿਹੜੇ ਭਰਾ ਨੇ ਕਰਨਾ। ਆਹ ਦੇਖੋ, ਇੰਜਨ ਦੀ ਕੰਡੀਸ਼ਨ ਚੈੱਕ ਕਰੋ। ਜਿਹੜੀ ਚੀਜ਼ ਓਰੀਜਨਲ ਆ ਤਾਂ ਓਰੀਜਨਲ ਦੀ ਕੰਡੀਸ਼ਨ ਦੀ ਕੋਈ ਦੱਸਣ ਦੀ ਲੋੜ ਨਹੀਂ ਹੁੰਦੀ। ਆ ਦੇਖੋ, ਨੋਜ਼ਲ ਪਾਈਪਾਂ ਵੀ ਲੂਜ਼ ਨਹੀਂ ਹੋਈਆਂ ਕੰਪਨੀ ਨੇ, ਹਾਲੇ ਤੱਕ ਹੈੱਡ ਨਹੀਂ ਖੁੱਲ੍ਹਿਆ। ਮੇਨ ਬੋਡੀ ਪਾਰਟ ਜਿਹੜੇ ਆ ਇੰਜਣ ਦੇ ਖੁੱਲ੍ਹੇ ਨਹੀਂ ਹਾਲੇ ਤੱਕ। ਬਾਕੀ ਤਸੱਲੀ ਤੁਸੀਂ ਆਪਣੀ ਆਪ ਕਰਨੀ ਆ ਦੋਸਤੋ। ਦੇਖੋ, ਸਾਡਾ ਕੰਮ ਆ ਜਾਣਕਾਰੀਆਂ ਦੇਣਾ, ਤਸੱਲੀ ਤੁਸੀਂ ਆਪਣੀ ਆ ਕੇ ਇੱਕ ਵਾਰੀ ਚਲਾ ਕੇ, ਜਿਵੇਂ ਵੀ ਤੁਹਾਡਾ ਮਿਸਤਰੀ ਭਰਾ ਕੋਈ ਨਾਲ ਆਉਂਦਾ ਤਾਂ, ਤੇ ਆਪਣੀ ਤਸੱਲੀ ਤੁਸੀਂ ਆਪਦੀ ਆਪ ਆ ਕੇ ਕਰ ਲਿਓ। ਪਾਵਰ ਦੀ ਫਿਟਿੰਗ ਦੀ ਤੇ ਇੰਜਣ ਦੀ, ਸਾਰੇ ਤਰ੍ਹਾਂ ਦੀ ਸਾਡੇ ਚੈਨਲ ਤੇ ਜਾਣਕਾਰੀਆਂ ਦਿੱਤੀਆਂ ਜਾਂਦੀਆਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਇਹ ਸੀ ਫਾਰਮਟਰੈਕ 60 EPI।